ਉਤਾਰ ਕੇ ਵਾਪਸ ਆ ਰਹੀ ਸੀਗੀ ਤੇ ਬੱਸ ਤੋਂ ਮੈਨੂੰ ਉਤਾਰ ਕੇ 12 ਵਜੇ ਕੇ 20 ਮਿੰਟ ਤੇ ਬੱਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੁੱਟਮਾਰ ਕੀਤੀ ਗਈ ਬੱਸ ਤੋਂ ਕਾਫੀ ਜਣੇ ਲੋਕ ਸੀਗੇ ਉਹਨਾਂ ਮੇਰੇ ਬਚਾਅ ਕਰਨ ਲਈ ਵਾਰ-ਵਾਰ ਵਾਰ-ਵਾਰ ਕਹੀ ਗਏ ਕਿ ਨਾ ਮਾਰੋ ਨਾ ਮਾਰ ਪਰ ਉਹਨਾਂ ਦੇ ਕਹਿਣ ਤੇ ਰੁਕੇ ਹੀ ਨਹੀਂ ਕੌਣ ਕੁੱਟਮਾਰ ਹਾਂਜੀ ਮੇਰੇ ਫਾਦਰ ਬਗੀਚਾ ਸਿੰਘ ਤੇ ਮੇਰੇ ਦੋ ਭਰਾ ਜਸਵੀਰ ਸਿੰਘ ਤੇ ਹਾਂਜੀ ਉਹ ਪਿੰਡ ਜੱਲੋ ਕੇ ਅੰਦਰ ਰਹਿਣ ਵਾਲੇ ਆ ਤੁਸੀਂ ਉੱਥੇ ਕੀ ਕਰਦੇ ਹੋ ਹਾਂਜੀ ਮੈਂ ਉੱਥੇ ਜੌਬ ਕਰਨ ਡਿਊਟੀ ਤੇ ਗਈ ਸੀ ਆਪਣੀ ਡਿਊਟੀ ਤੇ ਗਏ ਹਾਂਜੀ ਡਿਊਟੀ ਤੇ ਗਏ ਸੀ ਕਿਹੜੇ ਡਿਪਾਰਟਮੈਂਟ ਹਾਂਜੀ ਮੈਂ ਅੰਗਣਵਾੜੀ ਵਰਕਰ ਹਾਂ। ਹਾਂਜੀ। ਤੇ ਰਸਤੇ ਦੀ ਕੁੱਟਮਾਰ ਕਰਨੀ। ਹਾਂਜੀ ਰਸਤੇ ਵਿੱਚ ਆ ਕੇ ਕੁੱਟਮਾਰ ਕੀਤੀ। ਕਿੰਨੀ ਕੁੱਟਮਾਰ ਕੀਤੀ? ਬਹੁਤ ਕੁੱਟਮਾਰ ਕੀਤੀ। ਹਾਂਜੀ ਬਹੁਤ ਹੀ ਕੁੱਟਮਾਰ ਕੀਤੀ ਮੇਰੇ ਤੋ ਬਾਤ ਸਾਨੂੰ ਅੱਜ ਤੁਸੀਂ ਥੀਏਟਰ ਖਾਸ ਲਈ ਸੀਐਸਐਸਬੀ ਦੇ ਕੀ ਨਾਮ ਬੜੇ ਹਾਂਜੀ ਮੇਰਾ ਨਾਮ ਕਸ਼ਮੀਰ ਕੌਰ ਹਾਂ ਕਸ਼ਮੀਰ ਕੌਰ ਕਿੱਥੋਂ ਦੇ ਰੈਲਵੜੇ ਕੀ ਗੱਲ ਮੈਂ ਪਿੰਡ ਜੱਲੋ ਕਦੇ ਰਹਿਣ ਵਾਲੀ ਆਂਗਣਵਾਲੀ ਵਰਕਰ ਦੇ ਤੌਰ ਤੇ ਕੰਮ ਕਰਦੀ ਆਂ ਕਿੱਥੇ ਗੱਲ ਕਰਦੇ ਆਂ ਹਾਂਜੀ ਮੈਂ ਪਿੰਡ ਜੱਲੋ ਕੇ ਹਾਂਜੀ ਤੇ ਕੀ ਹੋਇਆ ਇਹ ਕੋਟਮਾਰ ਕਿੰਨਾ ਨੇ ਕੀਤੀ ਤੇ ਕਿਉਂ ਹੋਈ ਹਾਂਜੀ ਮੈਂ ਆਪਣੀ ਮਰਜ਼ੀ ਨਾਲ ਕੋਟ ਮਰਜ ਕਰਵਾਈ ਸੀ ਤੇ ਮੈਂ ਡਿਊਟੀ ਕਰਕੇ ਵਾਪਸ ਆ ਰਹੀ ਸੀ ਤੇ ਬਸ ਤੋਂ ਮੈਨੂੰ ਉਤਾਰ ਕੇ 12:20 ਤੇ ਬਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੋਟਮਾਰ ਕੀਤੀ ਗਈ ਬਸ ਤੋਂ ਕਾਫੀ ਜਨੇ ਲੋਕ ਸੀਗੇ ਉਹਨਾਂ ਨੇ ਮੇਰਾ ਬਚਾਓ ਕਰਨੀ ਵਾਰ-ਵਾਰ ਵਾਰ-ਵਾਰ ਕਹੀ ਕਿ ਕਿ ਨਾ ਮਾਰੋ ਨਾ ਮਾਰੋ ਉਹਨਾਂ ਦੇ ਤੇ ਰੁਕੇ ਹੀ ਨਹੀਂ ਕੋਣ ਕੁੱਟ ਮਾਰ ਹਾਂਜੀ ਮੇਰੇ ਫਾਦਰ ਬਗੀਚਾ ਸਿੰਘ ਤੇ ਮੇਰੇ ਦੋ ਪਰਾਜ ਜਸਵੀਰ ਸਿੰਘ ਹਾਂਜੀ ਉਹ ਪਿੰਡ ਜੱਲੋ ਕੰਦੇ ਰਹਿਣ ਵਾਲੇ ਆ ਤੁਸੀਂ ਉੱਥੇ ਕੀ ਕਰਦੇ ਹੋ ਹਾਂਜੀ ਮੈਂ ਉੱਥੇ ਜੌਬ ਕਰਨ ਦੀ ਡਿਉਟੀ ਤੇ ਗਈ ਸੀ ਆਪਣੀ ਡਿਉਟੀ ਤੇ ਗਈ ਹਾਂਜੀ ਡਿਉਟੀ ਤੇ ਗਈ ਸੀ ਕਿਹੜੇ ਡਿਪਾਰਟਮੈਂਟ ਹਾਂਜੀ ਮੈਂ ਅੰਗਣਵਾੜੀ ਵਰਕਰ ਹਾਂ ਹਾਂ ਤੇ ਰਸਤੇ 'ਚ ਕੁੱਟ ਮਾਰ ਹਾਂਜੀ ਰਸਤੇ ਵਿੱਚ ਆ ਕੇ ਕੁੱਟ ਮਾਰ ਕੀਤੀ ਕਿੰਨੀ ਕੁੱਟੇ ਕੁੱਟ ਮਾਰ ਹਾਂਜੀ ਬਹੁਤ ਹੀ ਕੁੱਟ ਮਾਰ ਕੀਤੀ ਮੇਰੇ ਜਾਨ ਨੂੰ ਮਾਰਨ ਤੱਕ ਉਹਨਾਂ ਕੋਸ਼ਿਸ਼ ਕੀਤੀ ਜਿਹੜੇ ਰਸਤੇ ਤੇ ਆਣ ਜਾਣ ਵਾਲੇ ਲੋਕਾਂ ਨੇ ਮੇਰੀ ਹੈਲਪ ਕਰਕੇ ਤੇ ਮੈਨੂੰ ਬਚਾਇਆ ਉਹਨਾਂ ਤੋਂ ਤੇ ਜੇ ਨਾ ਉਹ ਬਚਾਉਂਦੇ ਤਾਂ ਸ਼ਾਇਦ ਮੈਨੂੰ ਜਾਨੋਂ ਹੀ ਮਾਰ ਦਿੰਦੇ ਤੇ ਉਹਨਾਂ ਤੋਂ ਬਚਾ ਕੇ ਮੈਨੂੰ ਕਿਸੇ ਦੇ ਘਰੇ ਉੱਥੇ ਬੰਦ ਕੀਤੀ ਰੱਖਾ ਉੱਥੋਂ ਘਰ ਵੀ ਪਹੁੰਚ ਗਏ ਸੀ ਮੈਨੂੰ ਉਹਨਾਂ ਕਾਫੀ ਧਮਕੀਆਂ ਦਿੰਦੇ ਸੀ ਕਿ ਤੈਨੂੰ ਮਾਰ ਦੇਣਾ ਆਪਣੇ ਘਰ ਵਾਲੇ ਨੂੰ ਬੁਲਾ ਉਹ ਤੈਨੂੰ ਧੂਆ ਕੇ ਲੈ ਕੇ ਜਾਵੇ ਜੇ ਨਾ ਲੈ ਕੇ ਗਿਆ ਤੈਨੂੰ ਇੱਥੇ ਵੱਢ ਦੇਾਂਗੇ ਮਾਰ ਦੇਾਂਗੇ ਪਹਿਲਾਂ ਵੀ ਮੇਰੇ ਨਾਲ ਉਹਨਾਂ ਕਾਫੀ ਕੁੱਟਮਾਰ ਕੀਤੀ ਆ ਹੁਣ ਇਹ ਦੁਬਾਰਾ ਫਿਰ ਤੋਂ ਕੀਤੀ ਗਈ ਆ ਤੇ ਜੇਕਰ ਮੈਂ ਮੇਰਾ ਮੋਬਾਈਲ ਵਗੈਰਾ ਸਾਰਾ ਮੇਰੇ ਪ੍ਰੂਫ ਵੀ ਖੋਲ ਐ ਸੀ ਮੇਰੇ ਹਸਬੰਦ ਨੇ ਮੈਨੂੰ ਐਕਸਟਰਾ ਫੋਨ ਦਿੱਤਾ ਵਾ ਸੀ ਜਿੰਦੇ ਕਰਕੇ ਮੈਂ ਬਚਾਵ ਹੋ ਗਿਆ ਮੇਰਾ ਮੈਂ ਉਹਨਾਂ ਨੂੰ ਫੋਨ ਕੀਤਾ ਸੀ ਤੇ ਮੇਰੇ ਹੈਲਪ ਕਰਨ ਲਈ ਥਾਣੇ ਵਾਲੇ ਜਿਵੇਂ ਵੀ ਸਟਾਫ ਪਹੁੰਚਿਆ ਤੇ ਮੈਂ ਅੱਜ ਇਥੋਂ ਤੱਕ ਇਥੋਂ ਪਹੁੰਚ ਗਈ ਹਾਂ ਉਹਨਾਂ ਦਾਖਲ ਕਰਾਇਆ ਗਿਆ ਹਾਂਜੀ ਮੈਨੂੰ ਦਾਖਲ ਕਰਵਾਇਆ ਗਿਆ ਮੈਨੂੰ ਇਹ ਕੀ ਪ੍ਰੂਫ ਹੈਗੇ ਜਿਹੜੇ ਕੋਡ ਮੈਰੀ ਕਰਵਾਏ ਹਾਂਜੀ ਮੇਰੇ ਕੋਲ ਹਾਂਜੀ ਅਸੀਂ ਚੰਡੀਗੜ੍ਹ ਹਾਈ ਕੋਰਟ ਤੋਂ ਕਰਵਾਈ ਸੀਗੀ ਤੇ ਉਹਨਾਂ ਨੂੰ ਵਾਰ-ਵਾਰ ਪੁਲਿਸ ਥਾਣੇ ਵਾਲੇ ਨੇ ਵੀ ਕਿਆ ਸੀਗਾ ਤੁਸੀਂ ਇੱਥੇ ਆ ਕੇ ਦਿਓ ਪਰ ਹਾਂਜੀ ਤੁਸੀਂ ਕੀ ਦਿੰਦੇ ਸੀ ਕਿ ਤੁਸੀਂ ਇੱਥੇ ਆਓ ਤਾਂ ਅਸੀਂ ਵੜ ਦੇਾਂਗੇ ਮਾਰ ਦੇਾਂਗੇ ਤੁਸੀਂ ਇੱਥੇ ਆ ਕੇ ਵੜੋ ਮੈਸੇਜ ਕਰਦੇ ਸੀ ਫੋਨ ਕਰਦੇ ਸੀ ਪਰ ਅਸੀਂ ਇਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਥਾਣੇ ਦਰਖਾਸਤਾਂ ਵੀ ਲਾਈਆਂ ਸੀ ਪਰ ਉਹ ਇੱਥੇ ਥਾਣੇ ਤੱਕ ਨਹੀਂ ਆਉਂਦੇ ਸੀ ਨੋਟਿਸ ਵੀ ਇੱਕ ਗਿਆ ਸੀ ਉਹਨਾਂ ਨੋਟਿਸ ਪਾੜ ਕੇ ਸੈੱਟ ਦਿੱਤਾ ਸੀਗਾ ਤੇ ਉਹਨ ਕੀ ਮੰਗ ਹੈ ਤੁਹਾਡੀ ਸਰਦਾਰ ਸਾਡੀ ਇਹ ਮੰਗ ਹੈ ਕਿ ਮੈਂ ਆਪਣਾ ਡਿਊਟੀ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਇੱਕ ਤਾਂ ਹੈਲਪਲੀ ਸਟਾਫ ਦੀ ਜ਼ਰੂਰਤ ਤੇ ਮੇਰੇ ਹੈਲਪ ਕੀਤੀ ਜਾਵੇ ਤੇ ਦੂਸਰਾ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਮੈਂ ਆਪਣੀ ਡਿਊਟੀ ਅੱਗੇ ਤੋਂ ਵਧੀਆ ਤਰੀਕੇ ਨਾਲ ਕਰ ਸਕਾਂ ਤੇ ਅਸੀਂ ਸੇਫ ਰਹਿ ਸਕੀ ਤੇ ਮੇਰੇ ਹਸਬੰਦ ਇਹ ਆਪਣੀ ਮਰਜ਼ੀ ਨਾਲ ਜਿਹੜੀ ਇਹ ਵਿਆਹ ਕਰਾਉਣ ਦਾ ਤੁਹਾਨੂੰ ਜਿਹੜੀ ਗੁੱਟਮੜ ਕੀਤੀ ਹੈ ਹਾਂਜੀ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਜਿਹੜੇ ਇਹ ਦੇ ਖਿਲਾਫ ਸੀ ਕਹਿੰਦੇ ਅਸੀਂ ਨਹੀਂ ਖਿਲਾਫ ਚਲਦੇ ਸੀ ਹਾਂਜੀ ਖਿਲਾਫ ਚਲਦੇ ਸੀ ਜੀ ਐਂ ਮੰਗਦੇ ਵੀ ਹਾਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹਾਂਜੀ ਮੰਗ ਹੈ ਮੇਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤੇ ਜੋ ਵੀ ਮੇਰਾ ਸਮਾਨ ਪ੍ਰੂਫ ਵਗੈਰਾ ਸਾਰੇ ਮੈਨੂੰ ਵਾਪਸ ਦਿੱਤੇ ਜਾਣ ਮੇਰਾ ਮੋਬਾਈਲ ਸਾਰਾ ਕੁ ਸਾਰਾ ਨਾ ਖੋਲੇ ਆ ਸੀ ਉਹ ਵਾਪਸ ਦਿੱਤਾ ਜਾਵੇ ਤੇ ਮੈਨੂੰ ਸਭ ਜਿਹਾ ਦਿੱਤੇ ਜਾਵੇ ਪਰ ਇੱਕ ਵਿਅਕਤੀ ਜਿਹੜੀ ਕੁੱਟਮਾਰ ਕਰਨ ਦਾ ਮਾਮਲਾ ਆਇਆ ਕੀ ਮਾਮਲਾ ਸੀ ਜੀ ਇਹ ਤਾਂ ਇੱਕ ਲੜਕੀ ਕਸ਼ਮੀਰਕੌਰ ਹਾਂਜੀ ਇਹ ਪੱਲੀਆਂ ਖੁਰਦ ਉਥੇ ਮੁੰਡੇ ਦੇ ਨਾਲ ਇਹਨੇ ਲਾਹ ਮਰਜ਼ੀ ਕਰਵਾਈ ਹੈ ਰਾਉ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਹੈ ਤੇ ਇਹਦਾ ਆਪਣੇ ਪਿੰਡ ਹੀ ਇਹ ਆਂਗਣਵਾਲੀ ਵਰਕਰ ਸੀਗੀ ਜਦੋਂ ਇੱਥੇ ਡਿਊਟੀ ਤੇ ਰੋਜ਼ਾਨਾ ਦੀ ਤਰ੍ਹਾਂ ਹੀ ਆਉਂਦੀ ਸੀਗੀ ਇਹ ਕੱਲ ਕਿਤੇ 2 ਤਰੀਕ ਨੂੰ ਕਿਤੇ ਨਾ ਇਹਨਾਂ ਦਾ ਪਰਿਵਾਰਕ ਇਹਦੇ ਪਿਓ ਬਗੀਚਾ ਸਿੰਘ ਭਰਾ ਜਿਹੜਾ ਸੀਗਾ ਉਹਦਾ ਬਲਵਿੰਦਰ ਸਿੰਘ ਤੇ ਦੂਸਰ ਦੋ ਭਰਾ ਆ ਇੱਕ ਮਾਤਾ ਆ ਦੀ ਮਾਂ ਨਾਲ ਤੇ ਇਹਨਾਂ ਨੇ ਰਲ ਕੇ ਦੇ ਨਾਲ ਕੋਟ ਮਾਰ ਕੀਤੀ ਹੈ وجہ ਰنجੇਸ਼ ਜੀ ਕੀ ਵੀ ਉਹ ਆਪਣੀ ਮਰਜ਼ੀ ਦਾ ਵਿਆਹ ਕਰਵਾਉਣਾ ਕੋਟ ਮੈਰਿਜ ਨੇ ਕਰਾਈ ਸੀ ਹਾਂ ਕੋਟ ਮੈਰਿਜ ਕਰਵਾਈ ਆ ਕਰੀਬ 3 ਮਹੀਨੇ ਪਹਿਲੇ ਹਾਂ ਜੀ ਇਹ ਚੰਗਾ ਨਹੀਂ ਸਮਝਦੇ ਕੀ ਆ ਉਹੀ ਆ ਵੀ ਉਹ ਪਰਿਵਾਰਕਾ ਵੀ ਪਿੰਡ ਦੇ ਵਿੱਚ ਇਹ ਉਹ ਆਂਗਣਵਾੜੀ ਵਰਕਰ ਆ ਨੌਕਰੀ ਕਰਦੀ ਆ ਤੇ ਵੀ ਸਾਡੀ ਮਰਜ਼ੀ ਦੇ ਤੋਂ ਬਿਨਾਂ ਇਹਨੇ ਵਿਆਹ ਕਰਵਾਇਆ ਉਹਨਾਂ ਅਗਲੀ ਕਾਰਵਾਈ ਕੀਤੀ ਹੈ ਅਗਲੀ ਕਾਰਵਾਈ ਇਹਦੇ ਤੇ ਕੁੱਟਮਾਰੀ ਕੀਤੀ ਹੈ ਕੋਈ ਐਕਸਟਰਾ ਕੋਈ ਇਹਨਾਂ ਕੋਈ ਉਹ ਨਹੀਂ ਹੈ ਹੱਥਾਂ ਨਾਲ ਹੀ ਕੁੱਟਮਾਰ ਕੀਤੀ ਹੈ ਉਹ 323 34 ਦਾ ਪਰਚਾ ਦਰਜ ਜੋ ਵੀ ਇਹਦੀ ਕਾਰਵਾਈ ਕਰਕੇ ਬੰਦੀ ਕਾਰਵਾਈ ਕਰਨੀ ਹੈ